ਚੀਮਿਆਂ ਵਾਲੀ ਨੂੰ।
ਹੈਂ ਬੇਜੀ, ਜਿਵੇਂ ਅੱਜ ਕੱਲ੍ਹ ਬਾਹਰ ਜਾਈ ਜਾਂਦੇ ਨੇ ਮੁੰਡੇ ਕੁੜੀਆਂ, ਜੇ ਕਿਸੇ ਦੇ ਕੱਲਾ ਜਵਾਕ ਉਹ ਵੀ ਬਾਹਰ ਤੋਰ ਦਿੰਦਾ ਹਨਾ।
ਹਾਂ,
ਤੈਨੂੰ ਵਧੀਆ ਲੱਗਦਾ?
ਮੈਨੂੰ ਤਾਂ ਜਾਣ ਹੀ ਚੰਗੇ ਲੱਗਦੇ ਨਾ।
ਨਹੀਂ ਵਧੀਆ ਲੱਗਦਾ? ਕਿਉਂ?
ਇੱਥੇ ਸਰਦਾਰੀ, ਪੰਜਾਬ ਵਰਗਾ ਅਹ, ਕਿਤੇ ਆਰਾਮਦਾਰੀ ਨਾ।
ਹੂੰ।
ਪੰਜਾਬ ਵਰਗਾ ਰਹਿਣਾ ਬਹਿਣਾ ਕਿੱਥੇ ਉੱਥੇ।
ਜੇ ਕਿਸੇ ਦੇ ਇੱਕ ਆ, ਉਹ ਵੀ ਬਾਹਰ ਤੋਰ ਦਿੰਦਾ ਹਨਾ, ਦੇਖੋ ਦੇਖ।
ਹਾਂ, ਉੱਥੇ ਤਾਂ ਬਾਹਲੀ ਹੈ ਔਖਾ, ਤੰਗ ਕਰਦੇ, ਰੋਟੀਆਂ ਟੁਕੜੇ ਵਿਚਾਰੇ ਤਰਸਦੇ ਫਿਰਦੇ ਵਿਆਹੀਆਂ ਨੂੰ, ਵਿਆਹੀਆਂ ਵੀ ਨਹੀਂ ਸਿਆਉਂਦੀਆਂ ਦਸ ਦਸ ਦਿਨਾਂ ਦੀਆਂ।
ਹੂੰ। ਹੂੰ।
ਕੋਈ ਹਾਲ ਨਹੀਂ ਉੱਧਰ ਤਾਂ। ਇੱਥੇ ਮੌਜਾਂ ਕਰਦੇ ਬੁੱਲੇ ਸ਼ਾਹ ਦੇ ਨਾਲ।
ਹੂੰ। ਖਾਣੀ ਤਾਂ ਰੋਟੀ ਆ ਨਾਲੇ ਬੰਦੇ ਨੇ ਦੋ ਟਾਈਮ ਦੀ।
ਹਾਂ।
ਪਾਣੀ ਪਾਣੀ ਪੀ ਲੈ ਇੱਕ ਪਾਣੀ।
ਬੇਜੀ, ਤੂੰ ਜਾ ਬਾਹਰ ਜਾ ਵੜੀ, ਵਧੀਆ ਰਹੇਂਗੀ ਕਿ ਤੈਨੂੰ ਵਧੀਆ ਨਹੀਂ ਲੱਗਦਾ ਬਾਹਰ?
ਨਾ ਨਾ, ਮੈਂ ਨਹੀਂ ਜਾਂਦੀ, ਨਾ ਨਾ ਨਾ।
ਤੇਰਾ ਵੀਜ਼ਾ ਤਾਂ ਲੱਗਿਆ ਹੋਇਆ ਬਾਈ ਜੀ।
ਮੇਰੀ ਤੂੰ ਮੇਰੀ ਪੀ ਲੈ
ਨਾ, ਮੈਂ ਨਹੀਂ ਜਾਂਦੀ।
ਕਿਉਂ?
ਪਾਣੀ। ਬੇ ਮੰਮਾ,
ਉੱਥੇ ਰਹਿ ਕੇ ਮਰ ਮਰਨਾ ਹੈ। ਬਾਹਰ ਥਾਂ ਨਹੀਂ ਖਾਣ ਨੂੰ, ਨਾ ਖੜੋਣ ਨੂੰ, ਨਾ ਕਿਸੇ ਨੂੰ ਮਿਲਣਾ ਨਾ ਗਿਲਣਾ ਹੈ, ਅੰਦਰੇ ਅੰਦਰ ਰਹਿਣਾ, ਬਰਫ਼ ਪਰੇ ਕਰਨੀ।
ਮੈਂ ਪਾਣੀ ਮੈਂ ਪਿਆਉਣੀ ਆ। ਤੂੰ ਡੋਲ ਦੇਂਗੀ, ਤੂੰ ਡੋਲ ਦੇਂਗੀ ਮੇਰੀ।
ਮੈਂ ਅੱਗੇ ਪਾਣੀ ਗਾ- ਸਾਹ ਨਹੀਂ ਆਉਂਦਾ, ਫਿਰ ਕੀ ਕਰੇਂਗੀ?
ਨਹੀਂ ਨਹੀਂ ਡੋਲਦੀ।
ਜੱਗ ਸੇ ਕੁੱਟੂ ਆਕੂ ਮੇਰੀ ਮਾਂ ਨੂੰ ਕੀ ਕਰਤਾ ਆ, ਦੇਖ ਕਿਵੇਂ ਹੋਇਆ ਪਿਆ ਮੇਰਾ ਬੋਲ।
ਇੱਕ ਇਹ ਮੇਰੇ ਤੋਂ ਹੀ ਪੀ ਲਾ, ਬਸ ਆਪ ਤੋਂ ਹੀ ਪੀ ਲੈ।
ਮਾੜੇ। ਬਹੁਤ ਸਵਾਦ, ਬਹੁਤ ਸਵਾਦ ਹੈ।
ਖੱਟਾ।
ਇਹ ਉਹਦੇ ਚ ਤਾਂ ਭਰ ਦੇ
ਲੈ ਮੰਮੀ,
ਜਿਵੇਂ ਜੀ ਤੈਨੂੰ ਲੈ ਗਏ ਬਾਹਰ ਫੇਰ ਭੂਆ ਜੀ,
ਉਹਦੇ ਚ ਤਾਂ
ਇਹ ਪਾਣੀ ਵਾਲਾ ਹੈਗਾ।
ਫੇਰ ਤੂੰ ਫੇਰ ਤੂੰ ਕੀ ਜਵਾਬ ਦੇਂਗੀ?
ਉਹਦੇ ਫਰਿੱਜ ਫਰਿੱਜ ਚ ਧਰਿਆ ਇਹਨੂੰ ਢੱਕਣ ਡਾ ਕੇ, ਇਹ ਤਾਂ ਢੱਕਣ ਲੈ ਲੈ।
ਹੈਂ ਬੇਜੀ? ਬੇਜੀ, ਮੇਰੀ ਗੱਲ ਸੁਣ ਲਾ।
ਮੈਂ ਨਹੀਂ ਜਾਂਦੀ। ਮੈਂ ਕਹਾਂ ਮੈਂ ਨਾ ਨਾ, ਮੈਂ ਕਿਉਂ ਜਾਵਾਂ?
ਜੇ ਤੈਨੂੰ ਲੈ ਗਏ?
ਇੱਥੇ ਮੌਜ ਕਰਦੇ ਆ, ਬੁੱਲੇ ਸ਼ਾਹ ਦੇ ਆ। ਉੱਥੇ ਇੰਨੀ ਇੰਨੀ ਬਰਫ਼, ਠੰਡ, ਦੱਸ ਮਰਨਾ ਹੈ? ਹਰ ਵਕਤ ਕੋਟੀਆਂ, ਕੋਟ, ਸ਼ਾਲ, ਕੋਟ, ਜਰਾਬਾਂ ਕੌਣ ਥੁੰਨੇ ਸਾਰੇ।
ਪੰਜਾਬ ਵਧੀਆ ਲੱਗਦਾ ਹਨਾ।
ਯਾ ਵਧੀਆ। ਇਹ ਪਾਣੀ ਨਹੀਂ ਪੀਂਦੀਆਂ ਆਪਾਂ ਸੜਿਆ।